The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਇਹ ਸ਼ਬਦ 5 ਅੱਜ ਤੋਂ ਹੀ ਬੋਲਣਾ ਸ਼ੁਰੂ ਕਰ ਦਿਓ। ਦਿਨ 'ਚ ਕਿਸੇ ਵੀ ਸਮੇਂ ਜ਼ਿਆਦਾ ਪਾਠ ਦੀ ਲੋੜ ਨਹੀਂ ਪਵੇਗੀ। ਸੋ ਸਾਰੀ ਸੰਗਤ ਇਹਨਾਂ ਚੀਜ਼ਾਂ ਨੂੰ ਨੋਟ ਕਰਿਓ, ਇਹਨਾਂ ਬੇਨਤੀਆਂ ਨੂੰ ਸਮਝਿਓ। ਆਪਾਂ ਕੁਝ ਕੁ ਚੀਜ਼ਾਂ ਵਿਚਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਗੁਰਬਾਣੀ ਦੇ ਵਿੱਚ ਆਪਾਂ ਅਨੇਕਾਂ ਤਰ੍ਹਾਂ ਦੇ ਸ਼ਬਦ ਪੜ੍ਹਨੇ ਆ, ਪਰ ਪਿਆਰਿਓ, ਜਿਹਨੇ ਇਹ ਸ਼ਬਦ ਦਾ ਸਹਾਰਾ ਲੈ ਲਿਆ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਉਹਤੇ ਵਿਸ਼ੇਸ਼ ਵੱਖਰੀ ਕਿਰਪਾ ਹੁੰਦੀ ਹੈ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਦਾ ਜਾਪ, ਤੇ ਫਿਰ ਉਸ ਤੋਂ ਬਾਅਦ ਤਿਚਰ ਮੂਲ ਨਾ ਥੜਿੰਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਸਤਿਗੁਰੂ ਕਿਰਪਾ ਕਰ ਦਿੰਦੇ ਨੇ। ਇਹਨਾਂ ਸ਼ਬਦਾਂ ਦਾ ਜਾਪ ਨਾ ਜ਼ਿੰਦਗੀ ਦੇ ਵਿੱਚ ਕਦੇ ਛੱਡੋ ਹੀ ਨਾ, ਸਦਾ ਯਾਦ ਰੱਖੋ। ਸਤਿਗੁਰੂ ਐਸੀ ਕਿਰਪਾ ਕਰਨਗੇ, ਐਸੀ ਰਹਿਮਤ ਕਰਨਗੇ। ਪਿਆਰਿਓ, ਮੈਂ ਕਹਿੰਦਾ ਜੋ ਮੰਗਾਂਗੇ ਉਹ ਡਬਲ ਮਿਲਣਾ ਹੈ। ਸਾਂਭੀਆਂ ਨਹੀਂ ਸੰਭਣੀਆਂ ਦਾਤਾਂ ਗੁਰੂ ਦੀਆਂ। ਗੁਰੂ ਨਾਲ ਸੁਰਤ ਜੁੜੀ ਰਹੇਗੀ। ਘੱਟੋ ਘੱਟ ਲਾਲਚੀ ਸਹੀ ਵੀ ਉਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ, ਮੰਗੋ ਜੋ ਮਰਜ਼ੀ, ਦੇਣਾ ਸਭ ਕੁਝ ਹੈ, ਪਰ ਸੁਰਤ ਜੁੜਨੀ ਚਾਹੀਦੀ ਹੈ। ਜੇ ਸੁਰਤ ਜੁੜ ਗਈ ਨਾ, ਗੱਲ ਬਣ ਜਾਏਗੀ। ਪਾਤਸ਼ਾਹ ਨੇ ਇੱਕ ਚੀਜ਼ ਸਾਨੂੰ ਹਮੇਸ਼ਾ ਲਈ ਦੇ ਦਿੱਤੀ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਪਰਮਾਤਮਾ ਸਾਰੇ ਸੁੱਖ ਦੇਣ ਵਾਲਾ ਹੈ, ਉਹਦੇ ਬਰਾਬਰ ਕੋਈ ਹੋਰ ਦੂਜਾ ਨਹੀਂ ਹੈ। ਕਹੋ ਨਾਨਕ ਸੁਨ ਰੇ ਮਨ, ਤਿਹ ਸਿਮਰਤ ਗਤ ਹੋਏ। ਸਿਮਰਦਿਆਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਕਹਿੰਦੇ ਫਿਰ ਉਹਦੇ ਬਰਾਬਰ ਕੋਈ ਦੂਜਾ ਹੋਰ ਨਹੀਂ ਹੈਗਾ। ਸਾਧ ਸੰਗਤ, ਐਡੀ ਵੱਡੀ ਕਿਰਪਾ, ਐਡੀ ਵੱਡੀ ਰਹਿਮਤ ਜਿਹੜੀ ਹੈ ਸਾਡੇ ਤੇ ਕਰ ਦਿੱਤੀ। ਹੁਣ ਇਦੋਂ ਉੱਤੇ ਅਸੀਂ ਹੋਰ ਕੀ ਭਾਲ ਰਹੇ ਹਾਂ? ਇਦੋਂ ਉੱਤੇ ਕੁਝ ਹੋਰ ਚੀਜ਼ ਤੇ ਹੈ ਨਹੀਂ ਨਾ। ਐਡੀ ਵੱਡੀ ਕਿਰਪਾ ਹੋ ਗਈ, ਐਡੀ ਵੱਡੀ ਰਹਿਮਤ ਹੋ ਗਈ। ਸਾਧ ਸੰਗਤ, ਹੁਣ ਸਾਰੀਆਂ ਚੀਜ਼ਾਂ ਸਾਨੂੰ ਪ੍ਰਾਪਤ ਹੋ ਜਾਣਗੀਆਂ, ਹਰ ਇੱਕ ਚੀਜ਼ ਸਾਨੂੰ ਮਿਲ ਜਾਏਗੀ। ਪਿਆਰਿਓ, ਗੁਰੂ ਨਾਨਕ ਸਾਹਿਬ ਕਿੰਨੇ ਵੱਡੇ ਨੇ, ਕਦੇ ਪੜ੍ਹਿਆ ਨਾ ਸੀ ਗੁਰਬਾਣੀ ਨੂੰ? ਕਦੇ ਪੜ੍ਹਿਆ? ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਇੰਨੇ ਵੱਡੇ ਨੇ, ਇੰਨੇ ਮਹਾਨ ਨੇ ਪਿਆਰਿਓ, ਜੋ ਮਰਜ਼ੀ ਮੰਗ ਲਿਓ ਸਤਿਗੁਰੂ ਤੋਂ, ਤੁਹਾਨੂੰ ਦੇਣਗੇ, ਤੁਹਾਡੀ ਝੋਲੀ ਵਿੱਚ ਪਾਉਣਗੇ ਸਤਿਗੁਰੂ। ਆਪ ਜੀ ਦੀ ਝੋਲੀ ਜਿਹੜੀ ਹੈ ਉਹ ਭਰ ਦੇਣੀ ਹੈ ਸਤਿਗੁਰ ਨੇ। ਗੱਲ ਕੀ ਹੈ, ਉਹ ਧਿਆਨ ਮੰਗਦੇ ਨੇ।
ਉਹ ਧਿਆਨ ਮੰਗਦੇ ਨੇ। ਧਿਆਨ ਕਿਵੇਂ? ਉਹ ਧਿਆਨ ਇਸ ਕਰਕੇ ਸਾਧ ਸੰਗਤ, ਕਿਉਂਕਿ ਜਿਹੜਾ ਇਨਸਾਨ ਹੈ ਨਾ, ਉਹ ਗੁਰੂ ਨਾਲ ਜੁੜਿਆ ਰਹੇ, ਇਹਦੀ ਮੱਤ ਦੇ ਵਿੱਚ ਆਸੇ-ਪਾਸੇ ਦੀਆਂ ਗੱਲਾਂ ਬਾਤਾਂ, ਇਹਦਾ ਧਿਆਨ ਭਟਕੇ ਨਾ, ਇਹ ਵਿਕਾਰਾਂ ਵੱਲ ਨਾ ਜਾਵੇ। ਜਦੋਂ ਇਹ ਗੁਰੂ ਨਾਲ ਜੁੜਿਆ ਰਹੇਗਾ, ਉਹਦੀ ਛਤਰ ਛਾਇਆ ਹੇਠ ਰਹੇਗਾ, ਉਹਨਾਂ ਨੂੰ ਆਪਣਾ ਗੁਰੂ ਮੰਨੇਗਾ, ਧਿਆਵੇਗਾ ਤੇ ਸਤਿਗੁਰ ਕਹਿੰਦੇ ਫੇਰ ਕਿਰਪਾ ਹੋਣੀ ਹੈ। ਤੇ ਜਿਹੜੀ ਉਦੋਂ ਕਿਰਪਾ ਹੋਣੀ ਹੈ, ਉਹ ਕਿਰਪਾ ਦਾ ਸਰੂਰ ਹੀ ਵੱਖਰਾ ਹੋਣਾ। ਆਪਾਂ ਕਿੰਨੀਆਂ ਉਦਾਹਰਨਾਂ ਨੇ ਗੁਰਬਾਣੀ ਵਿੱਚੋਂ ਪੜ੍ਹਨੇ ਆ, ਬਹੁਤ ਸਾਰੀਆਂ ਚੀਜ਼ਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਦਿੱਤੀਆਂ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਉੱਚੀ ਉੱਚੀ ਕੂਕ ਕੇ ਸੰਤ ਜਨਾਂ ਨੇ ਇਹ ਗੱਲ ਕਹਿ ਦਿੱਤੀ, ਰੱਬ ਦੇ ਪਿਆਰਿਆਂ ਨੇ, ਪਰਮਾਤਮਾ ਹਰੇਕ ਸਰੀਰ ਵਿੱਚ ਵਸ ਰਿਹਾ, ਅੰਦਰ ਵਸ ਰਿਹਾ ਹੈ। ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰਹਿ ਪਾਰ। ਭਜਨ ਕਰ, ਕਰਿਆ ਕਰ, ਭਜਨ ਦੀ ਬਰਕਤ ਨਾਲ ਤੂੰ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਭਲਿਆ ਬੜੇ ਲੰਘੇ ਤੇ ਤੂੰ ਵੀ ਲੰਘ ਜਾਏਗਾ। ਇਹ ਗੱਲ ਨੂੰ ਯਾਦ ਰੱਖੀਂ, ਜੋ ਮਰਜ਼ੀ ਮੰਗ ਲਈਂ, ਸਤਿਗੁਰੂ ਤੈਨੂੰ ਜ਼ਰੂਰ ਲਿਆ ਕੇ ਦੇਣਗੇ। ਚਾਹੇ ਬਾਦਸ਼ਾਹੀ ਮੰਗ ਲਈ, ਜੋ ਮਰਜ਼ੀ ਮੰਗ ਲਈ, ਜਿਹੜਾ ਮਰਜ਼ੀ ਅਹੁਦਾ ਮੰਗ ਲਈ, ਤੈਨੂੰ ਜ਼ਰੂਰ ਮਿਲਣਾ ਹੈ। ਐਸੀ ਗੁਰੂ ਦੀ ਕਿਰਪਾ ਹੈ। ਜਦੋਂ ਕਿਰਪਾ ਦੇ ਘਰ ਵਿੱਚ ਆਉਂਦਾ ਹੈ ਨਾ, ਦਿਆਲਤਾ ਦੇ ਘਰ ਵਿੱਚ ਆਉਂਦਾ, ਫਿਰ ਕਿਸੇ ਦੀ ਨਹੀਂ ਸੁਣਦਾ। ਜਿਹੜੀ ਚੀਜ਼